ਜੋ ਪੰਜਾਬ ਦੇ ਵਿੱਚ ਹਰ ਪ੍ਰਭਾਵਿਤ ਤੇ ਜਿਹੜੇ ਇਲਾਕੇ ਨੇ ਉਹਨਾਂ ਦਾ ਦੌਰਾ ਸੁਖੀ ਸੀ ਮਾਰਕਸ ਉਹ ਕਰੀਟਾ ਨਾਲ ਅਜ ਮਜਨਾਦ ਦੇ ਵਿੱਚ ਪਹੁੰਚ ਕੇ ਲੋਕਾਂ ਨੂੰ ਹਲ ਦਾ ਕਾਫਲਾ ਜਿਹੜਾ ਚੁੱਟਿਆ ਸੁਖਵੀਰ ਸਿੰਘ ਬਾਦਲ ਹੋਰਾਂ ਦਾ ਕਾਫਲਾ ਨਗਰ ਦਾ ਉਹ ਪੰਜਾਬ ਦੇ ਵਿੱਚ ਉਹ ਯਕ ਸ਼ਾਮ ਦੇ ਜਦ ਅੱਗੇ ਅੱਗੇ ਉਹ ਦੇਖਣਾ ਉਹ ਦੇਖਣਾ ਲਾਤੀ ਨੇ ਜਿੰਨਾ ਤੇ ਬਾਵੀ ਦਰਿਆ ਨੇ ਬਹੁਤ ਜਿਆਦਾ ਮਾਰ ਕੀਤੀ ਹੈ ਸੋ ਲਗਾਤਾਰ ਸੁਪੀ ਸਿੰਘ ਬਾਦਲ ਆਪ ਕੋ ਆਪਣੀ ਜਿੰਨੇ ਪੰਜਾਬ ਦੇ ਹਲਕੇ ਨੇ ਉਹਨਾਂ ਵਿੱਚ ਜਾ ਕੇ ਉਹਨਾਂ ਦਾ ਜਾਇਜ਼ਾ ਲਿਆ ਜਾ ਰਿਹਾ ਇਲਾਕਿਆਂ ਦਾ ਜਾਇਜ਼ਾ ਲਿਆ ਜਾ ਰਿਹਾ ਚੁਕੀ ਪੰਜਾਬ ਦੇ ਹਾਲਾਤ ਜਿਕਰ ਅਸੀਂ ਦੇਖੀਏ ਇਹ ਪਾਣੀ ਬਹੁਤ ਮਾਰ ਦਿੱਤੀ ਹੈ ਉਹ ਰਾਵੀ ਦਰਿਆ ਨੇ ਮਾਰੀ ਹੈ ਰਾਵੀ ਦਰਿਆ ਦੇ ਕਈ ਬੰਦ ਪੁੱਤਨਕਾਰ ਜਿਹੜਾ ਉਹ ਅਜਨਾਲਾ ਰਮਦਾਸ ਇਹ ਆਪਾ ਨਾਨਕ ਇਹ ਤਿੰਨ ਇਲਾਕੇ ਅਜੇ ਹਿਨੀ ਜਿੰਨਾ ਤੇ ਪਾਣੀ ਨੇ ਬਹੁਤ ਮਾਰ ਕੀਤੀ ਹੈ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਨੇ ਉਹ ਤਬਾਹ ਹੋ ਚੁੱਕੀਆਂ ਨੇ ਪਾਣੀ ਦਾ ਪੱਧਰ ਘਟਣ ਦੀ ਬਜਾਏ ਬਹੁਤ ਜ਼ਿਆਦਾ ਓ ਪਾਜੀ ਬਾਈਟ ਨਹੀਂ ਕਰਨੀ ਗੱਲਬਾਤ ਸੁਣਨੀ ਕਿ ਨਹੀਂ ਵੱਡਰਾਂ ਕਰ ਰਹੇ ਆ ਨਵੇਂ ਨਵੇਂ ਟੰਗਰ ਆ ਰਹੇ ਆ ਜੀ ਸ਼ਾਇਦ ਆ ਕਿਰਵਾਲੇ ਨੋ ਯਾਰ ਆਪਕੋ ਸਾ ਜੀ ਰੋਜ਼ ਆ ਕਿ ਹੁਣ ਇਹ ਕਿਸਾਨਾਂ ਨੂੰ ਕੀ ਲੋੜ ਹੈ ਸਪਾ ਦੀ ਫਰਤੀ ਤੇ ਮਦਦ ਕਰੀ ਕੋਚਾਰਾ ਜੀ ਕੋਈ ਮੁੱਢਲੀ ਸਹੂਲਤਾਂ ਜੋ ਕੋਚਾਰਾ ਕਿੰਨਾ ਚਾਹੀਦਾ ਚਾਰਾ ਭੇਜ ਦਿਓ ਇੱਥੇ ਚਾਰਾ ਆ ਜੇ ਜੀ ਕੋ ਖਾਣ ਪੀਣ ਦਾ ਰਸਤਾ ਆ ਜੇਗੀ ਹੈ ਕੋਈ ਪਾਣੀ ਆ ਜੇ ਕੋਈ ਪ੍ਰਸ਼ਾਦਾ ਪਾਣੀ ਤੇ ਹੋ ਜੀ ਇੱਥੇ ਲੰਗਰ ਲਾਇਆ ਨਹੀਂ ਤੁਸੀਂ ਲਾਇਆ ਲੰਗਰ ਮੈਂ ਕਿ ਆ ਰਿਹਾ ਜੀ ਲੰਗਰ ਵੇ ਜੀ ਲੰਗਰ ਆਇਆ ਵੱਡੀ ਹੈ ਪਹੁੰਚ ਰਹੀ ਹੈ ਜੀ ਪਿੰਡਾਂ ਤੱਕ ਜਾਣ ਦਾ ਪ੍ਰਬੰਧ ਹੈ ਨਹੀਂ ਪਾਣੀ ਬਹੁਤ अच्छा ਪਿੰਡਾਂ ਨੂੰ ਜਾਣ ਦੁੱਤੀਆਂ ਲਾਏ ਗਰੁੱਪ ਦੇ ਪਾਕ ਤੋਂ ਆ ਗਏ ਸਾਰਾ ਕੁਝ ਹੈਗਾ ਜੀ ਪਰ ਲੋਕਾਂ ਦਾ ਕਿ ਜਾਣ ਦਾ ਸੰਪਰਕ ਨਹੀਂ ਹੈ ਬੇੜੀਆਂ ਥੋੜੀ ਜਿਹੀ ਲੋਕੀ ਜਾਂਦੇ ਕਿਵੇਂ ਇੱਥੇ ਨਹੀਂ ਬੜੇ ਹੋ ਜੀ ਪਿੰਡਾਂ ਦੇ ਮੋਟਿਆਂ ਦੇ ਨਹੀਂ ਨਹੀਂ ਮੇਰਾ ਮਤਲਬ ਇਥੋਂ ਉਹਨਾਂ ਕੋਲੇ ਵਿਚਾਰੇ ਕੋਲੇ ਜਾਂਦੇ ਕਿਵੇਂ ਆ ਲੋਕ ਰਮਦਾਸ ਵਾਲੀਆਂ ਕੋਈ ਸੜਕਾਂ ਚੱਲਦੀਆਂ ਟਰੈਕਟਰ ਟਰਾਲੀਆਂ ਦੇ ਖੜਦੇ ਆ ਜੀ ਥੋੜਾ ਬਹੁਤਾ ਹਾਂ ਹਾਂ ਜਾਂ ਸ਼ਹਿਰ ਚ ਨਹੀਂ ਆਪਾਂ ਕਮਿਊਨੀਕੇਸ਼ਨ ਹੈ ਹਰ ਪਿੰਡ ਦੇ ਨਾਲ ਆਪਾਂ ਹੈਗਾ ਜੀ ਹੈਗਾ ਤੇ ਉੱਥੇ ਪਿੰਡਾਂ 'ਚ ਹੈਗਾ ਜੀ ਉੱਥੇ ਸਾਡਾ ਸੰਪਰਕ ਹੈਗਾ ਸਾਰਿਆਂ ਨਾਲ ਪਰ ਉਹ ਪ੍ਰੋਬਲਮ ਇਹ ਆ ਰਹੀ ਵੀ ਉੱਥੋਂ ਤੱਕ ਚੀਜ਼ਾਂ ਨਹੀਂ ਜਾ ਰਹੀਆਂ ਫੂਲਪਾਂ ਚੱਲਦੇ ਲੋਕੀ ਚਾਰਜ ਕਰ ਲੈਂਦੇ ਜਿੱਦਾਂ ਘਰ ਜਿਹੜੇ 10-10 ਫੁੱਟ ਕੋਠੀ ਉਹਦੇ ਧੁੱਕਦੇ ਆ ਸਾਰੇ ਜਿਹੜੀਆਂ ਦਾ ਉਹ ਬੰਦੂਰੇ ਜੀ ਐਕਿਨ ਇਹਨਾਂ ਨੂੰ ਆਰਮੀ ਦਾ ਇਮੀਡੀਏਟਲੀ ਆਰਮੀ ਨੂੰ ਸਭ ਤੋਂ ਵੱਡੀ ਪ੍ਰੋਬਲਮ ਆਰਮੀ ਨੂੰ ਕਰਨਾ ਚਾਹੀਦਾ ਹਾਂਜੀ ਆਰਮੀ ਦਾ ਕਰਨਾ ਪੈਣਾ ਜੀ ਸੈਂਟਰ ਪੰਜਾਬ ਸਰਕਾਰ ਫੇਲ ਹੋ ਗਈ ਜੀ ਇਹ ਮਸਲੇ ਤੇ ਇਹਨਾਂ ਦੇ ਕੰਟਰੋਲ ਚੋਂ ਬਾਹਰ ਹੋ ਗਿਆ ਜੀ ਆਪ ਕੋਈ ਥੋੜਾ ਜਿਹਾ ਪਿਛੇ ਲਿਖੋ 10 ਫੁੱਟ ਤੋਂ ਜ਼ਿਆਦਾ ਪਾਣੀ ਦੀ ਹਾਈਟ ਹੈ ਜੀ ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਪਾਣੀ ਕਿਸ਼ਤੀ ਚਲਦੀ ਹੈ ਜੀ ਕਿਸ਼ਤੀ ਮਿਲ ਜੇ ਕਿਤੇ ਪਾਣੀ ਪੀਰ ਤੇ ਲੱਖ ਲੱਖ ਪਾਣੀ ਆ ਜੀ ਆਪਣੇ ਯਾਰ ਬਹੁਤ ਠੰਡੇ ਤੋਂ ਪਤਾ ਕਰੋ ਕਲਟਰ ਬੋਟਸ ਕਿੱਥੇ ਆਜੀ ਕਰ ਲੈਣੇ ਮੈਂ ਭੇਜਦਾ ਕਿਸ਼ਤੀਆਂ ਉਹ ਭੇਜੋ ਉਹਦੇ ਨਾਲ ਜਿਓ ਆਜ ਨੂੰ ਫਿਰ ਅੱਗੇ ਬਹੁਤ ਜ਼ਿਆਦਾ ਜਿਹੜਾ ਨੀਵੇਂ ਲਾ ਕੇ ਨਾ ਉੱਥੇ ਕਰਕੇ ਪਹਛਾਈ ਉੱਥੇ ਜ਼ਿਆਦਾ ਦਵਾਈ ਮੈਂ ਮੈਂ ਇੱਕ ਕਸ਼ਤ ਕਰਦਾ ਕਿਸ਼ਤੀਆਂ ਦਾ ਪਿੰਡ ਹੋ ਗਏ ਜੀ ਘਟੋ ਕਿਸ਼ਤੀਆਂ ਦਾ ਮੈਂ ਪ੍ਰਵਾਹ ਕਰਦਾ ਜੀ ਤੇ ਮੰਗ ਵੀ ਕਰੋ ਜੀ ਮੰਗ ਕਰੋ ਜੋ ਹੁੰਦੇ ਆ ਜੀ ਸੁਖਵੀਰ ਜੀ ਅੱਜ ਹੜ੍ਹ ਪ੍ਰਭਾਵਿਤ ਖੇਤਾਂ ਤੇ ਜਾ ਕੇ ਆ ਜਾਣਾ ਠੀਕ ਕਹਿਣਾ ਚਾਹੁੰਦੇ ਆ ਦੇਖੋ ਮੈਂ ਅੱਜ ਅਜਨਾਲੇ ਹਲਕੇ ਮੈਂ ਅੱਜ ਅਜਨਾਲੇ ਹਲਕੇ 'ਚ ਆ ਹਾਂ ਜੀ ਅੱਜ ਮੈਂ ਅਜਨਾਲੇ ਹਲਕੇ ਤੇ ਆਂ ਮੈਂ ਦੇਖਿਆ ਤੁਸੀਂ ਦੇਖੋ ਰਮਦਾਸ ਵੇਰਾ ਸਾਰੇ ਆ ਮੈਨੂੰ ਲੱਗਦਾ 50 60 70 ਪਿੰਡ ਡੁੱਬ ਗਏ ਐ ਸੋ ਆਪਣੀ ਸਰਕਾਰ ਕੋਲੇ ਇੰਨਾ ਪ੍ਰਬੰਧ ਨਹੀਂ ਮੈਂ ਇਮੀਡੀਏਟਲੀ ਰਿਕਵੈਸਟ ਕਰਦਾ ਹਾਂ ਕੈਪਟਨ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਆਰਮੀ ਬੁਲਾਈ ਜਾਏ ਆਰਮੀ ਕੋਲੇ ਹਰ ਕਿਸਮ ਦਾ ਪ੍ਰਬੰਧ ਹੁੰਦਾ ਮੋਟਰ ਬੋਟ ਹੁੰਦੀਆਂ ਸਾਰੀਆਂ ਬੋਟਾਂ ਹੁੰਦੀਆਂ ਕਿਉਂਕਿ ਉਹ ਉਹਨਾਂ ਪਿੰਡਾਂ ਜਾਣ ਵਾਸਤੇ ਪੰਜਾਬ ਪੁਲਿਸ ਆ ਆਪਣੇ ਕੋਲੇ ਇਹਨਾਂ ਕੋਲੇ ਕੁਛ ਹੈ ਹੀ ਨਹੀਂ ਸੋ ਇਮੀਡੀਏਟਲੀ ਆਰਮੀ ਨੂੰ ਰੈਕੁਜੀਸ਼ਨ ਕੀਤਾ ਜਾਏ ਤਾਂ ਹੀ ਲੋਕੀ ਬਚਣਗੇ ਤੇ ਦੂਜੀ ਗੱਲ ਇੱਥੇ ਮੈਂ ਦੇਖ ਰਿਹਾ ਬਿਮਾਰੀਆਂ ਸ਼ੁਰੂ ਹੋ ਰਹੀਆਂ ਸੋ ਜਿਹੜੇ ਮੈਡੀਕਲ ਟੀਮਸ ਐ ਆਰਮੀ ਮੈਡੀਕਲ ਟੀਮਸ ਪਾਣੀ ਚਾਰਾ ਆ ਚੀਜ਼ਾਂ ਦੀ ਲੋੜ ਐ ਸਭ ਤੋਂ ਇੰਪੋਰਟੈਂਟ ਐ ਕਿ ਆ ਜਿਹੜਾ ਸਾਰੇ ਬਾਰਡਰ ਡਿਸਟ੍ਰਿਕਟ ਜਿੱਥੇ ਹੜ ਆ ਗਏ ਐ ਇੱਥੇ ਇਮੀਡੀਏਟਲੀ ਆਦਮੀ ਭੁਲਾਈ ਜਾਏ ਉਹ ਆਪਣੇ ਇਕਵਿਪਮੈਂਟ ਲੈ ਕੇ ਆਉਣ ਬੋਟਸ ਲੈ ਕੇ ਆਉਣ ਤੇ ਆਪਾਂ ਲੋਕਾਂ ਨੂੰ ਬੈਠੋ ਆਪਾਂ ਪੰਡੇ ਦੇ ਤਿਆਰ ਨਹੀਂ ਮੁਸਲਮਾਨ ਜੀ ਯਾਰ ਮੈਂ ਹੁਣ ਬਾਰ ਬਾਰ ਕੀ ਕਹਾਂ ਸਾਰੇ ਜਾਣਦੇ ਆ ਮੈਨੂੰ ਚੰਗਾ ਨਹੀਂ ਲੱਗਦਾ ਹੁਣ ਐਨਡੀਆਰ ਆਰਮੀ ਹੀ ਆਰਮੀ ਦੀ ਲੋੜ ਐ ਹੁਣ ਜਿਸ ਲੈਵਲ ਤੇ ਆ ਐਡਾ ਵੱਡਾ ਹੋ ਗਿਆ ਨਾ ਹੁਣ ਕੋਈ ਨਹੀਂ ਕਰ ਸਕਦਾ ਇੱਥੇ ਉੱਥੇ ਪਿੰਡ ਚ ਫਸਿਆ ਜੀ ਹਾਂ ਸ਼੍ਰੋਮਣੀ ਕਾਜਦਾਲ ਕੀ ਕੋਹਨੇਵਾਲ ਦਾ ਨਹੀਂ ਮੈਂ ਤਾਂ ਇਹਨਾਂ ਨੂੰ ਕਹਤਾ ਅਸੀਂ ਚਾਰਾ ਪਾਣੀ ਬਾਦਲ ਸਾਹਿਬ ਗੱਲ ਕਰਨਗੇ ਕੋਹਨੇਵਾਲ ਤੋਂ ਕੋਹ ਨਿਆਲ ਤੋਂ ਸਰਪੰਚ ਜਿਹੜੇ ਸਰਪੰਚ ਸਾਹਿਬ ਮੈਂ ਸੁਖਬੀ ਸਿੰਘ ਬਾਦਲ ਬੋਲ ਰਿਹਾ ਹਾਂ ਤੁਸੀਂ ਤੁਹਾਡਾ ਪਿੰਡ ਕਿਹੜਾ ਹੈ ਕੋਹਨੇਵਾਲ ਕੋਹਨੇਵਾਲ ਹੈਲੋ ਉਥੇ ਨੈਟਵਰਕ ਦੀ ਪ੍ਰੋਬਲਮ ਹੈ ਹੈਲੋ ਤੁਸੀਂ ਕਹਿ ਰਹੇ ਸੀ ਕਿ ਇਹ ਮੁਰਗੀਆਂ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ 2-2000 ਰੁਪਏ ਚਲੋ ਹੁਣ ਉਹਦਾ ਨਾਂ ਨਾ ਲਿਓ ਦੱਸਾ ਕੀ ਹੈ ਜਿਹੜਾ ਬੰਦਾ ਫਿੱਟ ਹੀ ਨਹੀਂ ਮੈਂ ਉਹਦੀ ਗੱਲ ਹੀ ਨਹੀਂ ਕਰਨਾ ਚਾਹੁੰਦਾ ਮੈਂ ਤਾਂ ਹੁਣ ਆਪਣਾ ਕੰਮ ਹੈ ਹੁਣ ਬਚਾਈਏ ਲੋਕਾਂ ਨੂੰ ਪਾਤਾ ਸਾਹਿਬ ਪਾਣੀ ਤੋਂ ਨਹੀਂ ਤਾਂ ਮੈਂ ਹੁਣ ਡੀਸੀ ਨਾਲ ਵੀ ਗੱਲ ਡੀਸੀ ਨਾਲ ਗੱਲ ਹੋਣੀ ਚਾਹੀਦੀ ਹੈ ਇਹ ਚੀਜ਼ ਐਕਤੀ ਨਾ ਪਾਤਾ ਸਾਹਿਬ ਪਾਣੀ ਤਾਂ ਨਹੀਂ ਬਚਿਆ ਗਿਆ ਜਾਂ ਬਾਰੀਆਂ ਹੀ ਆਣਾਂ ਉਹਦੇ ਨਾਲ ਤਾਂ ਹੋ ਰਿਹਾ ਲੋਕਾਂ ਦੇ ਉਹਨਾਂ ਚ ਵੀ ਪਾਣੀ ਗੰਦਾ ਚੱਲ ਗਿਆ ਜੀ ਘਰਾਂ 'ਚ ਪੀਣ ਲਈ ਵੀ ਜਿੱਥੇ ਪਿੰਡਾਂ 'ਚ ਫਸ ਗਏ ਹੁ ਅਪਾ ਕਿੱਥੇ ਤੁਹਾਨੂੰ ਅਸਮਾਨ ਭੇਜ ਸਕਦੇ ਆ ਕਿਹੜੀ ਜਗ੍ਹਾ ਹੈ ਆ ਸਰਪੰਚੀ ਕਰਿਓ ਗੱਲ ਓਏ ਆ ਸਰਪੰਚ ਸਾਹਿਬ ਮੈਂ ਸੁਖਵੀਰ ਬੋਲ ਰਿਹਾ ਜੀ ਹਾਂਜੀ ਕੀ ਪੋਜੀਸ਼ਨ ਕੀ ਆ ਤੁਹਾਡੇ ਪਿੰਡਾਂ ਚ ਪਰ ਸਪੱਸ਼ਟ ਬਿੰਦੂ ਬਹੁਤ ਮਾੜਿਆ ਰੱਖੀ ਜੀ ਚਾਹੇ ਮੇਰੀ ਉਂਰਾਹੀ ਤੁਸੀਂ ਮਨ ਟੁੱਟ ਕੇ ਨਹੀਂ ਪਿੱਛੇ ਲੱਗੀ ਸਾਡੀ ਪ੍ਰਸ਼ਾਸਨ ਵਾਲਾ ਕੋਈ ਜਾਨੋ ਪ੍ਰਬੰਧ ਨਹੀਂ ਤੁਹਾਨੂੰ ਇਹਦਾ ਸਮਝ ਨਹੀਂ ਕਿ ਕੋਈ ਸਥਾਨੀ ਸਰਗਮ ਕੋਈ ਸੈਂਟਰਲ ਅਫਸਰ ਕੋ ਸਾਡੇ ਅੱਛਾ ਕੀ ਹੁਣ ਕਿਸ ਚੀਜ਼ ਇਮੀਡੀਏਟਲੀ ਇਮੀਡੀਅਨਟਲੀ ਕਿੰਨੇ ਲੋਕ ਤੁਹਾਡੇ ਪਿੰਡ ਦੇ ਫਸੇ ਬੈਠੇ ਆ ਇਮੀਡੀਏਟਲੀ ਸਰ ਆਹ ਨਹੀਂ ਤੇ ਜਦੋਂ ਸਾਡੇ ਕੋਲ ਪੱਟਾ ਹੋ ਗਿਆ ਪਾਣੀ ਨਹੀਂ ਬਣੀ ਸੋਤਿਆ ਪਾਣੀ ਸਰਬ ਕਿੰਨੂ ਕੋਲ ਸਾਡਾ ਗੰਦਾ ਹੋ ਗਿਆ ਅੱਛਾ ਅੱਛਾ ਚਲਾਗੇ ਮਾੜਾ ਚਲਾਣੀ ਪਰ ਪਾਣੀ ਗੰਦਾ ਪੈ ਰਿਹਾ ਕੋਈ ਪ੍ਰੋਜੈਕਟ ਹੋਵੇ ਸਾਨੂੰ ਕੋਈ ਸਹਾਸ ਨਹੀਂ ਨਹੀਂ ਹੁਣ ਤੁਹਾਡੇ ਕੋਲੇ ਤੁਹਾਡਾ ਪੂਰਾ ਪਿੰਡ ਸੋ ਪਾਣੀ ਜੇ ਸਾਰੇ ਲੋਕ ਆਪਣੇ ਕੋਠਿਆਂ ਦੇ ਕਿਚੜੇ ਅੱਛਾ ਕੋਠਿਆ ਦੇ ਆਉਂ ਤਾਂ ਤੁਹਾਡੇ ਕੋਲੇ ਕੋਈ ਪਾਣੀ ਦਾ ਪ੍ਰਬੰਧ ਨਹੀਂ ਰਾਸ਼ਨ ਖਤਮ ਹੋ ਗਿਆ ਚਲੋ ਫਿਰ ਮੈਂ ਨਾ ਹੁਣੀ ਗੱਲ ਕਰਕੇ ਪਹਿਲੇ ਮੈਂ ਇੱਕ ਤਾਂ ਕਿਸ਼ਤੀਆਂ ਦਾ ਇੰਤਜ਼ਾਮ ਕਰਦਾ ਹਾਂ ਤੇ ਜੇ ਉਹਦੇ ਬਾਅਦ ਫਿਰ ਆਪਾਂ ਦੂਜਾ ਇੱਕ ਪੁਆਇੰਟ ਤੇ ਮੈਂ ਆਪਣੇ ਸਾਨੂੰ ਸਾਡੇ ਡੰਗਰਾ ਵਾਸਤੇ ਏਅਰ ਚੋਕਰ ਦਾ ਪ੍ਰਬੰਧ ਹੋ ਜਾ ਹਾਂ ਚੋਕਰ ਅਸੀਂ ਹਾਂ ਡੰਗਰਾ ਵਾਸਤੇ ਮੈਂ ਕਰ ਪੱਕਾ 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 ਫਿਰ ਮੈਂ ਬੰਦਸਾਨਾ ਤੋਂ ਸ਼ੁਰੂਆਤ ਹੋ ਸਾਡੇ ਸਾਹਮਣੇ ਤੇ ਸੀ ਮੁਰੰਗਨ ਕਮੇਟੀ ਤਕਨੀਕਾਈ ਹਾਂ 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 ਚਲੋ ਚਲੋ ਸੀ ਸਾਡਾ ਪਿੰਡ ਜੀ ਹਾਂ ਚਲੋ ਕੋਈ ਗੱਲ ਨਹੀਂ ਚਿੰਤਾ ਨਾ ਕਰੋ ਮੈਂ ਅਸੀਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਹੁਣੀ ਜਿੰਨੀ ਛੇਤੀ ਹੋਏ ਅਸੀਂ ਮੈਂ ਪ੍ਰਬੰਧ ਕਰਦਾ ਮੈਂ ਤੁਹਾਡੇ ਕੋਲੇ ਇੱਕ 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 ਤੱਕ ਇੱਕ ਚੋਕਰ ਦਾ ਪੱਕਾ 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 ਇੱਥੇ ਠੀਕ ਹੈ ਮੈਂ ਇੱਥੇ ਭੇਜਦਾ ਠੀਕ ਹੈ ਆਪਣੇ ਜਿਹੜੇ ਆਪਣੇ ਹਲਕਾ ਚਾਹ ਦੀ ਖੜੇ ਨੇ ਮੇਰੇ ਨਾਲ ਤੇ ਮੈਂ ਇਹਨਾਂ ਕੋਲੇ ਸਾਰਾ ਸਮਾਨ ਮੈਂ ਮੈਂ ਸਬਰਾ ਸਾਹਿਬ ਕੋਲੇ ਮੈਂ ਹੁਣੀ ਸਮਾਨ ਭੇਜ ਦੇਣਾ ਸਾਰਾ ਸਾਰਾ ਸਮਾਨ ਭੇਜ ਦੇਣੇ 81200 ਕੀ ਕਹਿੰਗੇ ਦੇਸ਼ ਦਾ પેટ ਭੰਦੇ ਵਾਲਾ ਦੇਖੋ ਜਿਹੜੀ ਮੈਂ ਤੁਹਾਨੂੰ ਅੱਜ ਦੱਸਾਂ ਸਭ ਤੋਂ ਜ਼ਰੂਰੀ ਜੇ ਬਚਾਉਣਾ ਲੋਕਾਂ ਨੂੰ ਪੰਜਾਬ ਗਵਰਨਮੈਂਟ ਆਰਮੀ ਨੂੰ ਸਬਮਿਟ ਕਰੇ ਆਰਮੀ ਕੋਲੇ ਬੋਟਸ ਵੀ ਹੈਗਾ 인ਫਰਾਸਟ੍ਰਕਚਰ ਵੀ ਹੈਗਾ ਕਿ ਉੱਥੇ ਪਹਿਲੇ ਮੈਂ ਹੁਣੀ ਪਿੰਡੇ ਦੇ ਸਰਪੰਚ ਨਾ ਕਰ ਰਿਹਾ ਸੀ ਸਾਰੇ ਪਿੰਡ ਡੁੱਬਿਆ ਪਿਆ ਸਾਰੇ ਪਿੰਡਾਂ ਦੇ ਲੋਕ ਆਪਣੇ ਕੋਠਿਆਂ ਦੇ ਆ ਉਹਨਾਂ ਦੇ ਜਾਨਵਰ ਵੀ ਮਰ ਗਏ ਐ ਤੇ ਜੇ ਆਪਾਂ ਦੀਕਾਂਗੇ ਉਹਨਾਂ ਕੋਲੇ ਪੰਜਾਬ ਸਰਕਾਰ ਕੋਲ ਕੋਈ ਸਾਧਨ ਨਹੀਂ ਕੋਈ ਕਿਸ਼ਤੀਆਂ ਨਹੀਂ ਜਿਹਦੇ ਨਾਲ ਉੱਥੇ ਪਹੁੰਚ ਸਕਣ ਸਾਹਿਬ ਲੋਕੋ ਸੇ ਮਿਲ ਰਹੇ ਆ ਸਾਹਿਬ ਕਿਉਂ ਨਹੀਂ ਮਿਲਤੇ ਅਗੇ ਯਾਰ ਮੈਂ ਉਹਦੇ ਬਾਰੇ ਨਹੀਂ ਗੱਲ ਕਰਨੀ ਯਾਰ ਲੋਕ ਤਾਂ ਅੱਛੇ ਬੀ ਸਾਹਿਬ ਤਾਂ ਜਵਾਨ ਵੀ ਫਸਿਆ ਕਾਫੀ ਸਰਾਤੇ ਆ ਹਾਂ ਬਿਲਕੁਲ ਦੇਖੋ ਸਰਕਾਰ ਦੇ ਬਸੋਂ ਬਾਹਰ ਹੈ ਜੀ ਤੁਸੀਂ ਕਹਿ ਸਕਦੇ ਹੋ ਕਿ ਤਾਂ ਹੀ ਇੰਡੀਅਨ ਆਰਮੀ ਨੂੰ ਸੌਪ ਦੇਣਾ ਚਾਹੀਦਾ ਹੈ ਆਪਰੇਸ਼ਨ ਜੀ ਮੈਂ ਉਹ ਇਹ ਕਹਨਾ ਹੈ ਕਿ ਸਰਕਾਰ ਦੇ ਬਸ ਦੀ ਗੱਲ ਨਹੀਂ ਹੁਣ ਰਹਿ ਗਈ ਕਿਉਂਕਿ ਜਮਾਂ ਫੇਲ ਹੈ ਆਰਮੀ ਨੂੰ ਆਪਾਂ ਨੂੰ ਕੋਈ ਇੱਜ਼ਤ ਦਾ ਸਵਾਲ ਨਹੀਂ ਆ ਤਾਂ ਲੋੜ ਅੱਜ ਬਿਲਕੁਲ ਅੱਜ ਆਪਾਂ ਨੂੰ ਆਰਮੀ ਨੂੰ ਇੱਥੇ ਇਮੀਡੀਏਟਲੀ ਫਲੱਡ ਦੇ ਵਿੱਚ ਕੰਟਰੋਲ ਦੇ ਦੇਣਾ ਚਾਹੀਦਾ ਕੋਈ ਸੰਗਨ ਦੀ ਗੱਲ ਨਹੀਂ ਹੈ ਆਪਣੇ ਜਿੱਥੇ ਆਰਮੀ ਦੇ ਇੱਥੇ ਬੇਸ ਹੈ ਉੱਥੇ ਇਮੀਡੀਏਟਲੀ ਉਹਨਾਂ ਕੋਲੇ ਕਿਸ਼ਤੀਆਂ ਦਾ ਸਾਰਾ ਇੰਜ਼ਾਮ ਹੁੰਦਾ ਹੈ ਸਮਾਨ ਕਰ ਲੈਣ ਤੇ ਲੋਕਾਂ ਨੂੰ ਕੱਢ ਲਈਏ ਸੀਐਮ ਸਾਹਿਬ ਤਾਂ ਪਿਕਚਰਾਂ ਕਰ ਰਹੇ ਆ ਜੀ ਉਹ ਦੇਖਿਆ ਤੁਸੀਂ ਕਿੰਨੇ ਮਜ਼ਾਕੀਆ ਮੂਡ ਮੈਂ ਹੁਣ ਮੈਂ ਹੁਣ ਉਸ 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 ਬੰਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਹਾਲਾਤ ਮਾੜੇ ਆ ਮੈਂ ਤਾਂ ਇੱਕੋ ਹੀ ਗੱਲ ਕਰਨਾ ਹੈ ਹੜਾਈ ਪਿੰਡ ਤੋਂ ਸਰਪੰਚ ਜੀ ਹੈਲੋ ਸਰਪੰਚ ਸਾਹਿਬ ਰਾਜ ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ ਮੈਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ ਹਾਂ ਤੁਹਾਡਾ ਪਿੰਡ ਦਾ ਕੀ ਹਾਲ ਹੈ ਸਤਿ ਸ਼੍ਰੀ ਅਕਾਲ ਸਰ ਬਹੁਤ ਜ਼ਿਆਦਾ ਪਾਣੀ ਆ ਗਿਆ ਬਹੁਤ ਪਾਣੀ ਹੜਾਤਿਆਂ ਬਾਦਲ ਸਾਹਿਬ ਅੱਛਾ ਤੁਹਾਡੇ ਪਿੰਡ ਵਾਲੇ ਲੋਕ ਹੁਣ ਕਿੱਥੇ ਕੋਤੇ ਪਿੰਡ ਚ ਹੀ ਹੈ ਕਿ ਉੱਤੇ ਲੱਥੜੀ ਲੱਗ ਬੈਠਾ ਮੈਂ ਕਿਹੜਾ ਲੋਕ ਹੈ ਨੇ ਬਹੁਤ ਪਿੱਛੇ ਪਾਣੀ ਬਹੁਤ ਜ਼ਿਆਦਾ ਤੇਰਾ ਬਾਬਾ ਨਾਨਕ ਤੋਂ ਤਲਾਣਾ ਔਰ ਕੋ ਦਿਨਾ ਨਗਰ ਤੋਂ ਸਾਡੇ ਬੋੜੀ ਤੇ ਤੋਂ ਇਧਰ ਲੜਾਈ ਤੋਂ ਹਾਂ ਹਾਂ ਲੋਕ ਆ ਰਿਹਾ ਸਰ ਬਹੁਤ ਅੱਛਾ ਅੱਛਾ ਸਰ ਬਾਦਲ ਸਾਹਿਬ ਦੇ ਟਾਈਮ ਤੇ ਜੋ ਬੰਦ ਬੱਤੀ ਹੈ ਨਾ ਜੀ ਹਾਂ ਹਾਂ ਉਹ ਤਾਂ ਟੋੜਤੇ ਇਨਾਂ ਨੇ ਨਹੀਂ ਹੁਣ ਤੁਹਾਨੂੰ ਅਸੀਂ ਕੀ ਭੇਜ ਸਕਦੇ ਹਾਂ ਕਿਉਂਕਿ ਇੱਥੇ ਤੁਸੀਂ ਪਿੰਡ 'ਚ ਫਸੇ ਪਏ ਹੋ ਰਾਸ਼ਨ ਮੁੱਕਿਆ ਪਿਆ ਤੇ ਪਾਣੀ ਸਰ ਤੁਹਾਨੂੰ ਪਹਿਲਾਂ ਹਾਲ ਤੇ ਇੱਕ ਮੈਡੀਸਿਨ ਦੀ ਪਿੰਡ 'ਚ ਜ਼ਰੂਰਤ ਹੈ ਦਵਾਈਆਂ ਦੀ ਲੋੜ ਹੈ ਸਕਿਨ ਹਾਂ ਜਿਸਕਿਨ ਦੀ ਪ੍ਰੋਬਲਮ ਲੋਕਾਂ ਨੂੰ ਆ ਰਹੀ ਹੈ ਨੰਬਰ 2 ਤੇ ਸਰ ਕਿਹਦੀਆਂ ਪ੍ਰੋਵਾਈਡ ਕਰਵਾਈਆਂ ਆ ਕਿਸ਼ਤੀਆਂ ਪ੍ਰੋਵਾਈਡ ਸਭ ਤੋਂ ਜ਼ਰੂਰੀ ਕਿਸ਼ਤ ਇਹਨੂੰ ਕੱਢੀਏ ਉੱਥੇ ਠੀਕ ਹੈ ਕਿਸ਼ਤੀਆਂ ਦੀ ਕਿਸ਼ਤੀ ਠੀਕ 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 ਹੈ ਠੀਕ ਹੈ ਓਕੇ ਜੀ ਥੈਂਕ ਯੂ ਠੀਕ ਹੈ ਠੀਕ ਹੈ ਸਮਨ ਸਾਹਿਬ ਕੋਈ ਚਿੰਤਾ ਨਾ ਕਰੋ ਅਬ ਮੈਂ ਅਸੀਂ ਹੁਣੀ ਇੰਤਜ਼ਾਮ ਕਰਦੇ ਹਾਂ ਜੀ ਕੋਈ ਚਿੰਤਾ ਨਾ ਕਰੋ ਹਲੇ ਹਲੇ ਕੋਈ ਸਭ ਤੋਂ ਇੱਕੋ ਹੀ ਗੱਲ ਹੈ ਆਰਮੀ ਬੁਲਾ ਲੈਣ ਤਾਂ ਬਚਣਗੇ ਆ ਦੂਜੀਆਂ ਗੱਲਾਂ ਆਪਾਂ ਬਾਅਦ ਚ ਕਰਾਂਗੇ ਕਿ ਨਾ ਆਪਾਂ ਲੋਕਾਂ ਨੂੰ ਬਚਾਈਏ ਮੈਂ ਮੈਂ ਫਿਰ ਤੋਂ ਤੁਹਾਡੇ ਰਾਹੀ ਮੁੱਖ ਮੰਤਰੀ ਜੀ ਨੂੰ ਹੱਕ ਵਿੱਚ ਬੇਨਤੀ ਕਰਦਾ ਹਾਂ ਕੋਈ ਪ੍ਰਸਤੀਜ ਦੀ ਗੱਲ ਨਹੀਂ ਹੈ ਜੋ ਸਿਚੁਏਸ਼ਨ ਗਰਾਊਂਡ ਤੇ ਹੈ ਇੱਥੇ ਪਿੰਡਾਂ ਵਿੱਚ ਲੋਕੀ ਡੁੱਬੇ ਪਏ ਆਪਣੇ ਕੋਠਿਆਂ 'ਚ ਚੜੇ ਆਂ ਜਾਨਵਰ ਮਰ ਜਾਂਦੇ ਆ ਆਰਮੀ ਨੂੰ ਉਸ ਰਿਕਵਿਜ਼ੀਸ਼ਨ ਕਰ ਲਓ ਆਰਮੀ ਨੂੰ ਬੁਲਾ ਕੇ ਉਹਨਾਂ ਦੀ ਬੋਟਸ ਦੀ ਲੋਡ ਹੈ ਇਕਵਿਪਮੈਂਟ ਦੀ ਲੋਡ ਆ ਉਹਨੂੰ ਕੱਢ ਲਈਏ ਪਹਿਲੇ ਬੰਦਿਆਂ ਨੂੰ ਇੱਕ ਤੁਹੇ ਹੋਰ ਬੇਤੀ ਆ ਜੀ ਇੱਕ ਮਿੰਟ ਇੱਕ ਮਿੰਟ ਇੱਕ ਬੜੀ ਵੱਡੀ ਗੱਲ ਹੈ ਜੀ ਇੱਕ ਮਿੰਟ ਇੱਕ ਮਿੰਟ ਕ੍ਰਾਸ ਨੂੰ ਬੇਤੀ ਆ ਜੀ ਹਾਂਜੀ ਹਾਂਜੀ ਬਲਸੋ ਇੱਕ ਨਾ ਸਾਡੇ ਹਲਕੇ ਦੇ ਸ਼ਰੋਣੀ ਕਮੇਟੀ ਦੀ ਬਹੁਤ ਜ਼ਮੀਨ ਹੈ ਜਿਹੜੀ ਲੋਕਾਂ ਕੋ ਠੇਕੇ ਤੇ ਆ ਆਪਾਂ ਧਾਮੀ ਸਾਹਿਬ ਨੂੰ ਬੇਨਤੀ ਕਰਕੇ ਇੱਕ ਸਾਲ ਦਾ ਠੇਕਾ ਜਿਹੜਾ ਉਹਨਾਂ ਦਾ ਸਾਰਿਆਂ ਦਾ ਮੈਂ ਮੈਂ ਗੱਲ ਕਰਾਂਗਾ ਹਾਂਜੀ ਜ਼ਰੂਰ ਕਰਾਂਗੇ ਇਹਨਾਂ ਦਾ ਨੁਕਸਾਨ ਹੋਇਆ ਇੱਕ ਸਾਲ ਦਾ ਠੇਕਾ ਕਰ ਦੋ ਮਾਫ ਤੁਹਾਨੂੰ ਸਾਡੇ ਦੇ ਠੇਕੇ ਤੇ ਮੈਂ ਕੱਲ ਜਾ ਰਿਹਾ ਸੀ ਤਰੀ ਨੀ ਜਿਵੇਂ ਬਾਹਰ ਆ ਗਏ ਨੇ ਜਿਨ੍ਹਾਂ ਨੇ ਫਸਟ ਪੁੱੜ ਕੇ ਆਪਣੇ ਨੇ ਇਹ ਸੰਸਥਾਪ ਹੰਡਾਇਆ ਹੈ ਸੋ ਇਹ ਤਸਵੀਰ ਦਿਖਾਉਂਦਾ ਹੈ ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਉਹਨੇ ਤਾਂ ਤੇਰੇ ਮੇ ਆਦੇ ਵਧੀਏ ਆਦੇ ਬੜਨਾ ਨਹੀਂ ਨਾ ਦੇਦੇ ਹੋ ਗਿਆ ਭਾਈ ਜੀ ਆਪ ਵੀ ਨਾ ਚਲੋ ਹਾਂ ਹਾਂ ਜਾਨਵਰ ਜਦੋਂ ਗਲਤ ਕਰੀ ਆਪਾਂ ਕੀ ਛੋਟ ਕਰ ਰਿਹਾ ਕਿ ਕਰਨੇ ਆ ਰੀਲਾ ਛੋਟ ਕਰ ਲੈ ਯਾਰ ਆਹੀ ਇਹ ਜਿਹੜਾ ਆਮਾ ਹੀ ਚੱਲਣ ਰਿਹਾ ਜੀ ਮਿੱਟੀ ਲਾ ਕੇ ਥੋੜੇ ਰੱਖਿਆਵੇਂ ਭਰੀ ਜਾਨਾ ਮੰਡੀ ਦੇ ਵਿੱਚ ਕੀ ਕਰਦੇ ਉਸੇ ਐਵੇਂ ਬੜੇ ਪਰਮ ਨੇ ਹਲੇ ਤੂੰ ਤੋਂ ਪਹਿਲੇ ਬੰਦੇਣੇ ਕਟੂ ਤੋਂ ਬਾਅਦ ਜੂਸਾ 40 ਦੇ ਨਾ ਕਿ ਕਿਲੋਮੀਟਰ ਵਿੱਚ ਪਾਣੀ ਆ ਗਿਆ ਬਾਜੀ ਕੋਈ ਪੁਕਤਾ ਪ੍ਰਬੰਧ ਨਹੀਂ ਹੈ ਕੋਈ ਗੱਲ ਜੀ ਮੈਂ ਮੈਂ ਲੱਗਿਆ ਮੈਂ ਤੁਹਾਨੂੰ ਕੁਝ ਨਾ ਕੁਝ ਹੱਲ ਕੱਢ ਕੇ ਤੇ ਨਿਕਲ ਜਾ। ਇਹ ਬਾਬਾ ਸੁੱਖਾ ਸਾਂਗੇ ਜੀ ਤਾਂ ਸਭ ਨਹੀਂ ਇਹਨਾਂ ਤੇ ਸਰਕਾਰ ਚਲੋ। ਚਲੋ ਜੀ। ਦੇਖਿਆ ਜੀ। ਆ ਜਾਓ। ਆ ਗਿਆ ਜੇ। ਚੱਲ ਪੱਜੇ ਆਉਥੇ। ਚੱਲ ਆ ਜਾਓ। ਚੱਲਿਆ ਜਾਣਾ। ਤੁਹਾਂ ਗੱਲ ਕੀਤੀ? ਹਾਂ। ਗੱਲ ਉਹਨਾਂ ਨੂੰ ਕਰਨੀ ਚਾਹੀਦੀ। ਕੀ ਕੀ ਗੱਲ ਬਾਤ ਹੋਈ ਤਾਂ ਦੀ ਬਾਤ। ਬਾਦਲ ਸਾਹਿਬ ਕਹਿੰਦੇ ਨੇ ਵੀ ਅਸੀਂ ਵੱਧ ਤੋਂ ਵੱਧ ਤੁਹਾਡੀ ਜਿਹੜੀ ਮਦਦ ਕਰਾਂਗੇ। ਜਿਹੜੇ ਸਾਡੇ ਬੰਦੇ ਵਿੱਚ ਫਸੇ ਆ ਪਿੰਡਾਂ ਦੇ ਵਿੱਚ। ਸਾਡੇ 1.5 ਬੰਦੇ ਫਸੇ ਆ ਉਹ ਕਹਿੰਦੇ ਅਸੀਂ ਆਪਣੀਆਂ ਬੇਰੀਆਂ ਦੇ ਹੱਥ ਤੱਕ ਕਢਾਉਨੇ ਆ ਹਾਂ ਤੇ ਸਰਕਾਰ ਨੇ ਤੇ ਸਾਰੀ ਨਹੀਂ ਲਈ ਇਹ ਕੰਮ ਦੀ ਤੇ ਸਾਨੂੰ ਹੌਸਲਾ ਤਾਂ ਹੋਇਆ ਸਾਡੇ ਲੀਡਰ ਜਿਹੜਾ ਵੀ ਲੀਡਰ ਹੁੰਦਾ ਉਹਦਾ ਮੋੜ ਦਿੰਦਾ ਪਰ ਬਾਦਲ ਸਾਹਿਬ ਨੇ ਜਿੱਦਾਂ ਉੱਥੇ ਡੀਜ਼ਲ ਦਿੱਤਾ ਇੱਥੇ ਵੀ ਅਸੀਂ ਮੰਗ ਕੀਤੀ ਕਹਿੰਦੇ ਤੁਹਾਨੂੰ ਦੇਣੇ ਆ ਇੱਥੇ ਵੀ ਹਾਂਜੀ ਬਸ ਅਸੀਂ ਦੇ ਹੋਰ ਵੱਡੀ ਸਾਡੀ ਮੰਗ ਇਹੋ ਹੀ ਆ ਕਿ ਸਾਡੇ ਜਿਹੜੇ ਬੰਦੇ ਫਸੇ ਆ ਨਿੱਲਾਂ ਦੇ ਇੰਡੇ ਕੋਠਿਆਂ ਤੇ ਉਹ ਜਿਹੜੇ ਸਾਡੇ ਬਾਹਰ ਉਹ ਸਾਡੇ ਕੱਢੇ ਜਾਣ ਹਾਂ ਅੱਜ ਇਸੇ ਤਰ੍ਹਾਂ ਹੀ ਬੰਦੇ ਜਿਹੜੇ ਵਧੇ ਉਹ ਬੰਦੇ ਪਹਿਲਾਂ ਕੱਢੇ ਜਾਣ ਬਾਕੀ ਦੇਖ ਹੋ ਜੂਗਾ ਬਾਕੀ ਗੱਲਾਂ ਬਾਅਦ ਵਿੱਚ ਬਾਕੀ ਪਾਣੀ ਤੇ ਲੱਜੂਗਾ ਘੋੜੀ ਉੱਲ ਲੱਜੂਗਾ ਬਾਦਲ ਸਾਹਿਬ ਨੇ ਕਿਹਾ ਵੀ ਉਹਨਾਂ ਤੁਹਾਨੂੰ ਬੰਦੇ ਪਹਿਲਾਂ ਇੰਤਜ਼ਾਮ ਕਰਦੇ ਆ ਬਾਕੀ ਉਹਦੇ ਹੋਰ ਕਿਸੇ ਨੇ ਸਾਰਸੂਰੀ ਲਈ ਜਾਂ ਬਾਬੇ ਆ ਉਹ ਰਾਸ਼ਨ ਪਾਣੀ ਪਹਜਾਉਣ ਦੇ ਆ ਹੋਰ ਤਾਂ ਕੋਈ ਗੱਲ ਨਹੀਂ ਅਗਲੀ ਜੀ ਬਾਬਿਆਂ ਦਾ ਪ੍ਰਾਲਾ ਚੰਗਾ ਅੱਜ ਹਾਂਜੀ ਕਿਸ਼ਤੀਆਂ ਨਹੀਂ ਇਹ ਹਾਲੇ ਨੂੰ ਕਰ ਲਈ ਪੰਜਾਬ ਸਰਕਾਰ ਇਹ ਮਾਹੌਲ ਕਿਹਾ ਗਿਆ ਕਿ ਉਹ ਮਦਦ ਕਰੇਗਾ ਨਹੀਂ ਵੀ ਮੰਗ ਚੁੱਕੀ ਹੈ ਫੜ ਜਾ ਹੈਗਾ ਹੈ ਇਹ ਸਾਰਾ ਜਿਹੜਾ ਆਰਡੀ ਦੇ ਹਵਾਲੇ ਕਰ ਦਿੱਤਾ ਜਾਵੇ ਕਿਉਂਕਿ ਪੰਜਾਬ ਸਰਕਾਰ ਲੱਖਾਂ ਕਿਸੇ ਸਭ ਘੋਰੀ ਹੈ ਲੋਕ ਤਿੰਨ ਦਿਨ ਹੋ ਗਏ ਨੇ ਅਜੇ ਫਸੇ ਹੋਏ ਨੇ ਫੜਾ ਦੇ ਫਸੇ ਹੋਏ ਨੇ ਉਹਨਾਂ ਨੂੰ ਵੀ ਰੈਸਕਿਊ ਨਹੀਂ ਦਿੱਤਾ ਜਾ ਰਿਹਾ ਜਿਸ ਤੋਂ ਲੱਗਦਾ ਹੈ ਕਿ ਕਮਲ ਜਿਹੜੀ ਆਸ ਆਸਿਕ ਕਰਨ ਨਹੀਂ ਜਾ ਸਕਿਆ ਕੋਈ ਲੱਗਣਾ ਕਿ ਸ਼ਕੀਰ ਬਾਦਲੋਂ ਸਾਹੇ ਸ਼ਾਇਦ ਕੋਈ ਨ ਸਮੱਸਿਆ ਦਾ ਹੱਲ ਹੋਵੇ